ਪੋਹ ਦੇ ਮਹੀਨੇ ਦੇ ਵਿੱਚ ਕੜਾਕੇ ਦੀ ਸਰਦੀ ਵਿੱਚ ਨਿਰਪੱਖ ਏਡ ਵੱਲੋਂ ਲਗਾਤਾਰ ਕੱਪੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਉਸ ਦੇ ਤਹਿਤ ਨਿਰਪੱਖ ਏਡ ਦੀ ਟੀਮ ਵੱਲੋਂ ਮੰਡੀ ਗੋਬਿੰਦਗੜ੍ਹ ਵਿਖੇ ਕਿਰਤੀਆਂ ਨੂੰ ਗਰਮ ਦਸਤਾਨੇ ਅਤੇ ਮਫਲਰ ਵੰਡੇ ਗਏ। ਰਿਪੋਰਟ ਨਵਨੀਤ ਵੱਲੋਂ।
ਅ, ਨਿਰਪੱਖ ਏਡ ਵੱਲੋਂ ਜਦੋਂ ਦੇ ਇਹ ਜਿਹੜਾ ਪੋਹ ਦਾ ਜਿਹੜਾ ਮਹੀਨਾ ਚੱਲ ਰਿਹਾ ਹੈ, ਤੇ ਸਾਡੀ ਕੋਸ਼ਿਸ਼ ਹੈਗੀ ਹੈ ਵੀ ਇਹ ਕੜਕਦੀ ਠੰਡ ਦੇ ਵਿੱਚ ਪੋਹ ਦੇ ਮਹੀਨੇ 'ਚ ਆਪਾਂ ਹਰ ਉਸ ਕਿਰਤੀ ਤੱਕ ਪਹੁੰਚੀਏ ਜਿਹੜਾ ਕਿਰਤੀ ਇਸ ਠੰਡ ਦੇ ਵਿੱਚ ਘਰੋਂ ਬਾਹਰ ਜਾ ਕੇ ਜਿਹੜਾ ਕੰਮ ਕਰਦਾ ਆ। ਤੇ ਅਸੀਂ ਸੜਕ ਦੇ ਉੱਪਰ ਜਿਹੜੇ ਕ- ਜਾਂਦੇ ਨੇ ਸਾਈਕਲਾਂ ਦੇ ਉੱਪਰ, ਖਾਸ ਕਰ ਜਿਨ੍ਹਾਂ ਦੇ ਕੋਲ ਮੋਟੇ ਕੱਪੜੇ ਜਿਵੇਂ ਗਲਵਸ ਨਹੀਂ, ਮਫਲਰ ਨਹੀਂ, ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਉਹਨਾਂ ਤੱਕ ਜਿਹੜਾ ਗਰਮ ਕੱਪੜੇ ਪਹੁੰਚਾਈਏ। ਤੇ ਪਿਛਲੇ ਤਕਰੀਬਨ ਚਾਰ ਤੋਂ ਪੰਜ ਦਿਨਾਂ ਤੋਂ ਆਪਾਂ ਜਿਹੜੀ ਜਦੋਂ ਤੋਂ ਇਹ ਠੰਡ ਵਧੀ ਆ, ਉਦੋਂ ਤੋਂ ਹੀ ਜਿਹੜੀ ਇਹ ਸੇਵਾ ਸਾਡੀ ਸ਼ੁਰੂ ਹੋਈ ਆ, ਤੇ ਜਦੋਂ ਤੱਕ ਇਹ ਠੰਡ ਰਹਿੰਦੀ ਆ, ਸਾਡੀ ਕੋਸ਼ਿਸ਼ ਹੈਗੀ ਆ ਵੀ ਆਪਾਂ ਲਗਾਤਾਰ ਜਿਹੜੀ ਇਹ ਸੇਵਾ ਵਰਤਾਉਂਦੇ ਰਵਾਂਗੇ ਸੰਗਤ ਨੂੰ।
ਜਿਹੜਾ ਲੰਗਰ ਕੱਪੜਿਆਂ ਦਾ ਚੱਲਦਾ ਕਿ ਹੋਰ ਕੋਈ ਲੰਗਰ ਵੀ ਇਸ 'ਚ ਆਪਾਂ ਕਰਦੇ ਆ?
ਨਾ, ਫਿਲਹਾਲ ਜਿਵੇਂ ਇਹ ਠੰਡ ਨੂੰ ਦੇਖਦੇ ਹੋਏ ਆਪਾਂ ਕੰਬਲਾਂ ਦਾ, ਗਰਮ ਮਫਲਰਾਂ ਦਾ ਤੇ ਜਸਤਾਨਿਆਂ ਦਾ, ਇਹ ਤਿੰਨ ਲੰਗਰ ਜਿਹੜੇ ਕਿਰਤੀਆਂ ਲਈ ਤੇ ਲੋੜਵੰਦਾਂ ਲਈ, ਇਹ ਤਿੰਨ ਜਿਹੜੇ ਲੰਗਰ ਚੱਲ ਰਹੇ ਨੇ ਮੇਨ ਇਸ ਟਾਈਮ।
ਕਿਹੜੇ ਕਿਹੜੇ ਰੋਡ ਤੇ ਚੱਲਦੇ ਆ ਤੁਹਾਡੇ ਜਿਹੜਾ ਲੰਗਰ ਚੱਲਦੇ, ਕਿਹੜੇ ਕਿਹੜੇ ਏਰੀਆ ਤੁਸੀਂ ਜਾਂਦੇ ਹੋ?
ਜੀ ਜੀ ਫਿਲਹਾਲ ਆਪਾਂ ਭਾਜੀ ਪੂਰੇ ਪੰਜਾਬ ਦਾ ਸਾਡਾ ਇੱਕ ਜਿਹੜਾ ਅ, ਟੀਚਾ ਹੈਗਾ ਆ ਵੀ ਆਪਾਂ ਪੂਰੇ ਪੰਜਾਬ ਨੂੰ ਕਵਰ ਕਰੀਏ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ, ਅਲੱਗ-ਅਲੱਗ ਜਗ੍ਹਾ ਦੇ ਟੀਮਾਂ ਜਿਹੜੀਆਂ ਅ, ਇਹ ਸੇਵਾ ਨਿਭਾ ਰਹੀਆਂ ਨੇ।
ਅੱਜ ਤੁਸੀਂ ਕਿਹੜੇ ਜਿਹੜਾ ਏਰੀਆ 'ਚ ਪਹੁੰਚੇ ਹੋਏ ਹੋ, ਕਿਹੜੇ ਰੋਡ ਤੇ ਜਿਹੜਾ ਤੁਸੀਂ ਇਹ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਅ, ਅੱਜ ਅਸੀਂ ਸਾਡੀ ਜਿਹੜੀ ਇਹ ਟੀਮ ਹੈਗੀ ਆ, ਇਹ ਟੀਮ ਅਸੀਂ ਰਾਜਪੁਰੇ ਤੋਂ ਲੁਧਿਆਣੇ ਵਾਲਾ ਜਿਹੜਾ ਰੋਡ ਹੈਗਾ ਆ, ਉਸ ਸੜਕ ਦੇ ਉੱਪਰ ਆਪਾਂ ਸੇਵਾ ਨਿਭਾ ਰਹੇ ਹਾਂ। ਇਸ ਟਾਈਮ ਆਪਾਂ ਮੰਡੀ ਗੋਬਿੰਦਗੜ੍ਹ ਦੇ ਕੋਲ ਜਿਹੜਾ ਖੜੇ ਆ, ਤੇ ਉਹ ਜਿਹੜੀ ਅ, ਮੰਡੀ ਗੋਬਿੰਦਗੜ੍ਹ ਦੇ ਨਾਲ ਦੀ ਜਿਹੜੀ ਇਹ ਜਗ੍ਹਾ ਹੈਗੀ ਆ, ਇਸ ਜਗ੍ਹਾ ਦੇ ਉੱਪਰ ਖੜੇ ਆ, ਤੇ ਤੁਰਦੇ ਫਿਰਦੇ ਵੀ ਮਤਲਬ ਜਿੱਥੇ ਵੀ ਕੋਈ ਕਿਰਤੀ ਮਿਲਦਾ ਆ, ਉੱਥੇ ਉੱਤੇ ਰੋਕ ਕੇ ਫਿਰ ਆਪਾਂ ਉਹਨਾਂ ਨੂੰ ਜਿਹੜੀ ਇਹ ਸੇਵਾ ਦੇ ਦਿੰਦੇ ਆ ਜੀ।